ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸ਼ੂਟ ਸਾਡਾ ਖਤਮ ਹੋ ਚੁੱਕਾ ਵਾ, ਬਟ ਅੱਜ ਮੈਂ ਇੰਨਾ ਜ਼ਿਆਦਾ ਥੱਕ ਚੁੱਕੀ ਆ। ਮੰਮੀ ਗਏ ਹੋਏ ਆ, ਮੈਂ ਨਹੀਂ ਜਾ ਸਕੀ। ਮੈਨੂੰ ਉਹ ਕਹਿ ਰਹੇ ਸੀਗੇ ਨਾਲ ਚੱਲ, ਬਟ ਰੀਜ਼ਨ ਸੀਗਾ ਕਿ ਕਾਸ਼ਵੀ ਦਾ ਪੇਪਰ ਆ, ਫਾ- ਉਹਦੇ ਮਤਲਬ ਫਸਟ ਟਰਮ ਦੇ ਫਾਈਨਲ ਐਗਜ਼ਾਮ ਚੱਲ ਰਹੇ ਆ, ਤੇ ਮਾਰਨਿੰਗ ਉਹਨੇ ਪੰਜ ਵਜੇ ਉੱਠਣਾ ਸੀਗਾ ਤੇ ਉਹ ਨਹੀਂ, ਆਪਾਂ ਨਹੀਂ ਜਾ ਪਾਏ। ਇਸ ਕਰਕੇ ਹੁਣ ਮੈਂ ਆਈ ਆ ਕਿਚਨ ਵੱਲ। ਕਿਚਨ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਿਖਾਨੀ ਆ ਖਲਾਰਾ। ਫਿਰ ਮੈਂ ਮਿਲਕ ਆ ਬੋਇਲ ਹੋਣ ਦੇ ਵਿੱਚ ਰੱਖਤਾ ਵਾ। ਆਹ ਸਬਜ਼ੀਆਂ ਪਈਆਂ ਸਾਰੀਆਂ ਸਾਂਭਣ ਵਾਲੀਆਂ। ਤੇ ਜਿਸ ਤਰ੍ਹਾਂ ਕਿ ਮੈਂ ਕਿਹਾ, ਮੇਰੇ 'ਚ ਹਿੰਮਤ ਨਹੀਂ ਸੀਗੀ, ਮੈਂ ਬਾਜ਼ਾਰੋਂ ਕੜ੍ਹੀ ਮੰਗਵਾ ਲਈ ਆ ਤੇ ਫੁਲਕੇ ਆਰਡਰ ਕਰ ਦਿੱਤੇ ਆ। ਹੁਣ ਸਾਰੇ ਜਣੇ ਕਹਿ ਰਹੇ ਆ, ਸਾਰੇ ਮਤਲਬ ਮੈਂ ਤੇ ਡੀਕੇ ਆ ਤੇ ਮਾਨ ਸਾਹਿਬ ਆ, ਇਹ ਕਹਿ ਰਹੇ ਆਪਾਂ ਚਾਹ ਪੀਣੀ ਆ। ਮੈਂ ਕਿਹਾ ਚਲੋ ਰੋਟੀ ਪਾਣੀ ਦਾ ਤੇ ਹੁਣ ਕੋਈ ਕੰਮ ਨਹੀਂ ਆ, ਤੇ ਚਲੋ ਆਪਾਂ ਚਾਹ ਪੀ ਲੈਂਦੇ ਹਾਂ। ਚਾਹ ਨਾਲ ਇਹ ਹੋਏਗਾ ਥੋੜ੍ਹੀ ਥਕਾਵਟ ਸਾਡੀ ਲੱਥ ਜੇਗੀ। ਤੇ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇੱਕ ਗੱਲ ਹੋਰ ਸ਼ੇਅਰ ਕਰਨਾ ਚਾਹੁੰਦੀ ਆ। ਜਸਟ ਰੁਕੋ, ਮੈਂ ਆਪਣਾ ਕੈਮਰਾ ਸੈੱਟ ਕਰ ਲਾਂ। ਤੇ ਉੱਧਰ ਮੈਂ ਚਾਹ ਬਣਾਉਣ ਲੱਗੀ ਆ, ਮਤਲਬ ਧਰੀ ਹੋਈ ਆ ਚਾਹ। ਇੱਧਰ ਫਟਾਫਟ ਸਬਜ਼ੀਆਂ ਮੈਂ ਫਰਿੱਜ ਦੇ ਵਿੱਚ ਰੱਖ ਦੇਵਾਂ। ਤੇ ਕੜ੍ਹੀ ਨੂੰ ਮੈਂ ਸੋਚ ਰਹੀ ਹਾਂ ਇੱਕ ਛੋਟਾ ਜਿਹਾ ਤੜਕਾ ਲਗਾ ਲਵਾਂ, ਤਾਂ ਕਿ ਜਿਹੜੀ ਕੜ੍ਹੀ ਆ ਉਹ ਥੋੜ੍ਹੀ ਵਧੀਆ ਹੋ ਜੇ। ਮੈਂ ਸੋਚ ਰਹੀ ਹਾਂ ਇਹਨੂੰ ਆਪਾਂ ਹਿੰਗ ਦਾ ਤੜਕਾ ਲਗਾ ਲਈਏ ਕੜ੍ਹੀ ਨੂੰ। ਚਲੋ ਜੀ, ਇੱਧਰ ਆਪਾਂ ਕੜ੍ਹੀ ਨੂੰ ਤੜਕਾ ਲਾਉਂਦੇ ਹਾਂ। ਤੇ ਸਭ ਨਾਲ ਗੱਲ ਇਹ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਕਿ ਮੈਂ ਆਪਣੀ ਪਹਿਲੇ ਵਲੌਗ 'ਚ ਦੱਸਿਆ ਸੀਗਾ ਕਿ ਮੈਂ ਮਤਲਬ ਕਿ ਸਾਰਾ ਬਾਹਰ ਦਾ ਖਾਣਾ ਪੀਣਾ ਬੰਦ ਕਰਤਾ, ਮੈਂ ਡਾਈਟ ਕਰ ਰਹੀ ਹਾਂ, ਬੇਸਿਕਲੀ ਸ਼ੂਗਰ ਵੀ ਨਹੀਂ ਖਾ ਰਹੀ। ਬਟ ਜਿਵੇਂ ਕਹਿੰਦੇ ਨਾ ਕਿ weight ਵਧਾਉਣਾ ਬਹੁਤ ਜ਼ਿਆਦਾ ਸੌਖਾ ਵਾ, ਸੀਰੀਅਸਲੀ ਗਾਇਸ, ਬਟ ਉਹਨੂੰ ਘਟਾਉਣਾ ਓਨਾ ਹੀ ਜ਼ਿਆਦਾ ਔਖਾ ਵਾ, ਕਿਉਂਕਿ ਮੇਰੀ ਮੇਰੇ ਕੋਲ ਜਿਮ ਨਹੀਂ ਲੱਗਦਾ, ਮੈਂ ਵਰਕਆਊਟ ਨਹੀਂ ਕਰ ਸਕਦੀ, ਕਿਉਂਕਿ ਕਾਸ਼ਵੀ, ਸ਼ੂਟਿੰਗ, ਇਹ ਸਾਰਿਆਂ ਕਰਕੇ ਮੈਂ ਵਰਕਆਊਟ ਨਹੀਂ ਕਰ ਸਕਦੀ। ਹਾਂ, ਮੈਂ ਪਹਿਲਾਂ ਜੁਆਇਨ ਕੀਤਾ ਸੀਗਾ ਜਿਮ, ਬਟ ਉਦੋਂ ਮੈਂ ਸ਼ੂਟ ਨਹੀਂ ਸੀ ਕਰਦੀ। ਉਦੋਂ ਕੀ ਕਹਿੰਦੇ ਆ, ਉਦੋਂ ਮੈਂ ਜਿਵੇਂ YouTube ਤੇ ਉੱਤੇ ਨਹੀਂ ਹੈਗੀ ਸੀ, ਉਦੋਂ ਮੈਂ ਮਾਰਨਿੰਗ ਜਾਂਦੀ ਸੀਗੀ ਕਾਸ਼ੀ ਦੇ ਸਕੂਲ ਤੱਕ, ਉਸ ਤੋਂ ਬਾਅਦ ਮੈਂ ਆ ਜਾਂਦੀ ਸੀਗੀ। ਬਟ ਹੁਣ ਸਟੋਰੀ ਡਿਸਕਸ ਕਰਨਾ, ਸਾਰਾ ਕੁਝ ਕਰਨਾ ਹੁੰਦਾ, ਇਸ ਕਰਕੇ ਜਿਮ ਨਹੀਂ ਲੱਗਣ ਦਿਆ। ਬਟ ਜਿਵੇਂ ਕਹਿ ਦਿੰਦੇ ਨਾ ਕਿ ਹਜੇ ਤੱਕ ਮੈਨੂੰ ਰਿਜ਼ਲਟ ਨਹੀਂ ਮਿਲਣ ਦਿਆ, ਸਾਰਾ ਕੁਝ ਬੰਦ ਕਰਨ ਦੇ ਬਾਵਜੂਦ ਵੀ। ਜਦੋਂ ਇੰਨਾ ਕੁਝ ਨਾ ਮਿਲੇ ਨਾ, ਹਾਏ ਜੀ ਕਰਦਾ ਵਾ ਛੱਡ ਪਰਾਂ। ਬਟ ਫਿਰ ਮੈਂ ਸੋਚਦੀ ਨਹੀਂ ਨਹੀਂ, ਐਡੀ ਛੇਤੀ ਗਿਵ ਅਪ ਨਹੀਂ ਕਰਨਾ। ਤੇ ਹਜੇ ਤੱਕ ਤੇ ਮੈਂ ਉਸ ਟਰੈਕ ਦੇ ਉੱਤੇ ਹੈਗੀ ਆ।
ਬਾਕੀ ਅੱਗੇ ਦੇਖਦੇ ਹਾਂ ਕੀ ਬਣਦਾ। ਤੁਸੀਂ ਸਾਰੇ ਜਾਣੇ ਦੱਸਿਓ ਕੌਣ ਕੌਣ ਆ ਜਿਹੜਾ ਡਾਈਟ ਨੂੰ ਕੰਟੀਨਿਊ ਰੱਖ ਸਕਦਾ ਵਾ। ਇਸ ਤਰ੍ਹਾਂ ਨਹੀਂ ਆ ਕਿ ਮੈਨੂੰ ਹੁਣ ਮੈਦੇ ਖਾਣ ਦੀਆਂ ਕ੍ਰੇਵਿੰਗਸ ਹੁੰਦੀਆਂ, ਇਸ ਤਰ੍ਹਾਂ ਤਰ੍ਹਾਂ ਕੁਛ ਵੀ ਨਹੀਂ ਆ, ਪਰ ਹਾਂ ਮੈਨੂੰ ਗੁੱਸਾ ਜ਼ਰੂਰ ਆਉਂਦਾ ਯਾਰ, ਇੰਨਾ ਆਪਾਂ ਡਾਈਟ ਦਾ ਉਹ ਕਰ ਰਹੇ ਆ, ਸ਼ੂਗਰ ਵੀ ਨਹੀਂ ਆਪਾਂ ਖਾ ਰਹੇ, ਬਟ ਫਿਰ ਵੀ ਇਹ ਸਾਰਾ ਕੁਝ ਕਿਉਂ ਹੋ ਰਿਹਾ ਸਾਡੇ ਨਾਲ? ਕੋਈ ਗੱਲ ਨਹੀਂ, ਬਾਕੀ ਇਹ ਵੀ ਲਾਈਫ ਦਾ ਪਾਰਟ ਹੈਗਾ ਵਾ। Hope so best. ਤੇ ਆ ਜਾਓ ਚਾਹ ਪੀ ਲਓ ਜੀ ਸਾਰੇ ਜਾਣੇ, ਮੈਂ ਤੁਹਾਨੂੰ ਹੁਣੇ ਕੜੀ ਵਿਖਾਉਂਦੀ ਹਾਂ।